ਕਹਿੰਦਾ ਡਰਾਈਵਰੀ ਹੋਵੇ ਤਾਂ ਇਹੋ ਜਿਹੀ ਹੋਵੇ, ਦੇਖ ਰੇਤਾ ਉਠਾਉਂਦਾ। ਆਈਂ ਨਹੀਂ ਪਤਾ ਲੱਗਦਾ ਜਾਂਦਾ ਕਿੱਧਰ ਕੀ ਹੈਗਾ। ਇਹ ਹੈ ਸਾਡੇ ਡਰਾਈਵਰ ਕਹਿੰਦੇ। ਇਹ ਆ ਗਏ ਸਾਡੇ ਛੱਪੜ ਕਹਿੰਦੇ। ਇਹ ਪਹਿਲਾ ਛੱਪੜ ਆ ਸਾਡਾ ਜੀ, ਸਾਫ਼ ਪਾਣੀ ਹੈਗਾ। ਡੇਲੀ ਪਾਣੀ ਦੀ ਵਾਰੀ ਮੰਨ ਲਓ ਆਏ ਹਫ਼ਤੇ ਆਉਂਦੀ ਆ, ਪਾਣੀ ਪੈਂਦਾ, ਪਾਣੀ ਸਾਫ਼ ਹੈ। ਜਿਵੇਂ ਛੱਪੜ ਪਹਿਲਾਂ ਪੁਰਾਣੇ ਸੀਗੇ, ਉਹੀ ਚੀਜ਼ ਆ, ਗੰਦਾ ਪਾਣੀ ਨਹੀਂ ਇਹ 'ਚ ਆਉਂਦਾ, ਇਹ ਖਾਸੀਅਤ ਹੈ ਇਹਦੀ। ਬੱਸ ਬੰਦ ਕਰ ਦੇ।
ਆਹ ਚੈਨਲ ਹੀ ਪੱਟਿਆ ਦਾ। ਆਹ ਕੋ ਚੈਨਲ ਹੀ ਵੱਢਿਆ ਕਿ ਕੀ ਕਰਿਆ ਪਿਆ?
ਇਹ ਤਾਂ ਊਂ ਹੀ ਆਏ ਆ, ਇਹਦਾ ਤਾਂ ਕੋਈ ਉਹ ਨਹੀਂ ਹੈ।
ਹੁਣ ਤਾਂ ਕੰਮ ਵੀ ਇਹਦਾ ਉਲਟੀ ਅਲਟੀ ਵੀ ਤੇ ਲੋਡ ਕਰਾਈ ਹੈ।
ਇੰਨਾ ਤੇ ਭਾਰ ਨਹੀਂ ਨਾ ਆਉਂਦਾ।
ਮੇਨ ਚੈਨਲ ਹੈ ਇਹ।
ਕੁਛ ਨਹੀਂ ਹੁੰਦਾ, ਵਿੱਚ ਲੱਗ ਜੂਗਾ ਉਰਲੇ ਪਾਸੇ। ਅਰਸ਼, ਹੋਰ ਤਾਂ ਹੈ ਨਹੀਂ ਕਿਤੇ ਸਾਫ਼ ਛੱਪੜ ਯਾਰ, ਹਨਾ, ਆਪਣੇ ਇੰਨਾ ਹੈ?
ਹਲੇ ਹੁਣ ਇਹ ਖਰਾਬ ਹੋ ਗਿਆ ਜਮਾਂ ਸਾਫ਼।
ਹੁਣ ਵੀ ਠੀਕ ਆ ਹਜੇ?
ਹਲੇ ਵੀ ਠੀਕ ਆ।
ਪਾਣੀ ਤਾਂ ਨਹੀਂ ਆਉਂਦਾ ਇਹ ਚ ਗੰਦਾ?
ਨਹੀਂ, ਟੋਬੇ ਉਹਦਾ ਹੀ ਆਉਂਦਾ, ਕੱਸੀ ਦਾ ਹੀ ਆਉਂਦਾ ਬਸ।
ਕੱਸੀ ਦਾ ਪਾਣੀ ਪੈਂਦਾ ਆ ਛੱਪੜ 'ਚ।
ਪਰਾਂ ਫੜਾ ਮੈਨੂੰ ਬਾਲਟੀਆਂ।
ਐ ਬੈਠ ਕੇ ਛੱਪੜ ਤੇ ਬਾਈ ਮੱਝਾਂ ਨਿਕਲਣ ਦਾ ਇੰਤਜ਼ਾਰ ਕਿਹਨੇ ਕਿਹਨੇ ਕਰਿਆ, ਸਾਰੇ ਜ਼ਰੂਰ ਦੱਸਿਓ। ਐ ਵੇਲੇ ਮੱਝਾਂ ਨਿਕਲਦੀਆਂ, ਉਧਰੋਂ ਖੇਡਣਾ ਹੁੰਦਾ ਜਾਂ ਕੋਈ ਫਿਲਮ ਡੱਬਦੀ ਹੁੰਦੀ ਐ ਐਤਵਾਰ ਨੂੰ। ਹੁਣ ਤਾਂ ਛੱਪੜ ਹੀ ਨਹੀਂ ਰਹੇ ਯਾਰ, ਮੱਝਾਂ ਦਾ ਕੀ ਪਿਆਉਣੀਆਂ ਜਵਾਕਾਂ ਨੇ। ਅੱਗੇ ਛੱਪੜਾਂ ਤੇ ਹੀ ਬੈਠੇ ਰਹਿੰਦੇ ਸਾਰਾ ਸਾਰਾ ਦਿਨ। ਸਾਡੇ ਤਾਂ ਬਈ ਹਜੇ ਹੈਗਾ ਛੱਪੜ, ਇਹ ਇੱਕ ਸਮਝੀਏ ਵਧੀਆ ਗੱਲ ਹੈ, ਇਹ 'ਚ ਪਾਣੀ ਵੀ ਵਧੀਆ ਆਉਂਦਾ ਕੱਸੀ ਦਾ, ਤੇ ਪਸ਼ੂਆਂ ਖਾਤਰ ਠੀਕ ਆ ਹਜੇ। ਹੋਰ ਤਾਂ ਸਾਰੇ ਗੰਦੇ ਹੋ ਗਏ ਪਿੰਡ ਵਾਲੇ ਤਾਂ। ਕਹਿੰਦਾ ਡਰਾਈਵਰੀ ਹੋਵੇ ਤਾਂ ਇਹੋ ਜਿਹੀ ਹੋਵੇ, ਦੇਖ ਰੇਤਾ ਉਠਾਉਂਦਾ। ਆਈਂ ਨਹੀਂ ਪਤਾ ਲੱਗਦਾ ਜਾਂਦਾ ਕਿੱਧਰ ਕੀ ਹੈਗਾ। ਇਹ ਹੈ ਸਾਡੇ ਡਰਾਈਵਰ ਕਹਿੰਦੇ।
ਇਹ ਆ ਗਏ ਸਾਡੇ ਛੱਪੜ ਕਹਿੰਦੇ। ਇਹ ਪਹਿਲਾ ਛੱਪੜ ਆ ਸਾਡਾ ਜੀ, ਸਾਫ਼ ਪਾਣੀ ਹੈਗਾ। ਡੇਲੀ ਪਾਣੀ ਦੀ ਵਾਰੀ ਮੰਨ ਲਓ ਇਹ ਹਫਤੇ ਆਉਂਦੀ ਆ, ਪਾਣੀ ਪੈਂਦਾ, ਪਾਣੀ ਸਾਫ਼ ਹੈ। ਜਿਵੇਂ ਛੱਪੜ ਪਹਿਲਾਂ ਪੁਰਾਣੇ ਸੀਗੇ, ਉਹੀ ਚੀਜ਼ ਆ।